ਅੱਜ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਗੁਰਦੁਆਰਾ ਸਾਫ ਸੰਗਤ ਸਿਵਲ ਸਟੇਸ਼ਨ ਨੇੜੇ 150 ਰੋਡ ਪਟਿੰਡਾ ਦੇ ਬਾਹਰਲੇ ਕੰਦਾਂ ਦੇ ਜਿਹੜੇ ਸ਼ੀਸ਼ੇ ਹੈਗੇ ਉਹ ਕਿਸੇ ਸ਼ਰਾਰਤੀ ਅਨਸਰ ਵੱਲੋਂ ਤੋੜ ਦਿੱਤੇ ਗਏ ਸਨ ਉਸ ਤੋਂ ਬਾਅਦ ਕੁਇਕ ਐਕਸ਼ਨ ਕਰਦਿਆਂ ਸਾਡੀ ਥਾਣੇ ਦੀ ਪੁਲਿਸ ਦੀ ਟੀਮਾਂ CIA ਟੀਮ DSP ਸਾਹਿਬ ਸਿਟੀ 2 ਮੌਕੇ ਤੇ ਪਹੁੰਚ ਗਏ ਸੀ ਤੇ ਉਸ ਤੋਂ ਬਾਅਦ ਅਸੀਂ ਮਾਮਲਾ ਦਰਜ ਕਰਕੇ ਇਹਦੀ ਤਫ਼ਤੀਸ਼ ਸ਼ੁਰੂ ਕੀਤੀ ਸਟਾਰਟਿੰਗ ਦੇ ਵਿੱਚ ਸਾਨੂੰ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਇੱਕ ਬੰਦੇ ਜਿਹੜਾ ਸ਼ੱਕੀ ਹੈ ਉਹ ਦੀ ਪਛਾਣ ਹੋ ਗਈ ਸੀ ਥੋੜੇ ਟਾਈਮ ਬਾਅਦ ਹੀ ਤੇ ਉਸ ਤੋਂ ਬਾਅਦ ਸਾਡੀ ਟੀਮਾਂ ਨੇ ਮਿਹਨਤ ਕਰਕੇ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਕੇ ਉਸ ਦੋਸ਼ੀ ਨੂੰ ਫੜ ਲਿਆ ਹੈ ਉਹਦੀ ਪਛਾਣ ਗੁਰਦੀਪ ਸਿੰਘ ਫੌਜੀ ਉਰਫ ਪੋਪੀ ਪੁੱਤਰ ਛੋਟਾ ਸਿੰਘ ਵਾਸੀ 140 ਫੁੱਟੀ ਰੋਡ ਆ ਪੈਂਟਰ ਦਾ ਕੰਮ ਕਰਦਾ ਹੈ ਤੇ ਇਹਦੀ ਉਮਰ ਕਰੀਬ 38 ਸਾਲ ਹੈਗੀ ਹੈ ਇਹਨੂੰ ਅਸੀਂ ਅਰੈਸਟ ਕਰ ਲਿਆ ਹੈ ਇਹਦੇ ਵਿੱਚ ਸਾਡੀ CIA 2 ਦੀ ਟੀਮ CIA 1 SHO ਸਿਵਲ ਲਾਈਨ ਤੇ DSP City 2 ਇਹਨਾਂ ਦੀ ਟੀਮ ਨੇ ਐਜ਼ ਟੀਮ ਕੰਮ ਕਰਦੇ ਆ ਤੇ ਮਿਹਨਤ ਕਰਦੇ ਆ ਇਹਨੂੰ ਉੱਚੀ ਘੰਟਿਆਂ ਦੇ ਵਿੱਚ ਇਹਨੂੰ ਟ੍ਰੇਸ ਕਰ ਲਿਆ ਪੂਰੇ ਮਾਮਲੇ ਨੂੰ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਹੁਣ ਇਹਦੀ ਪੁੱਛਗਿੱਛ ਦੋਸ਼ੀ ਦੀ ਜਾਰੀ ਹੈ ਤੇ ਸਾਰਾ ਮੋਟਿਵ ਇਹਦੀ ਪੁੱਛਗਿੱਛ ਤੋਂ ਬਾਅਦ ਕਲੀਅਰ ਹੋ ਜਾਊਗਾ ਮੇਰਾ ਸੋਚਣ ਕੀ ਜੇ ਨੇ ਰਿਪੋਰਟ ਆ ਰਹੀ ਹੈ ਉਹ ਹੁਣ ਸਾਡੀ ਜਿਹੜੀ ਪੂਸੀਸ ਹੈ ਉਹ ਕੰਟੀਨਿਊਸ ਹੈ ਇਹਨੂੰ ਹੁਣ ਥੋੜੇ ਟਾਈਮ ਪਹਿਲਾਂ ਹੀ ਫੜਿਆ ਹੀ ਹੈ ਤੇ ਸਾਡੀ ਪੂਸੀਸ ਚੱਲਣ ਰਹੀ ਹੈ ਤੇ ਉਸ ਤੋਂ ਬਾਅਦ ਕਲੀਅਰ ਹੋ ਜਾਊਗਾ ਤਾਂ ਐਗਜ਼ੈਕਟਲੀ ਕਿੰਨੇ ਵਜੇ ਘਟਣਾ ਆ ਆ ਘਟਨਾ ਮਾਰਨਿੰਗ 3:30 ਵਜੇ ਦੇ ਅਰਾਊਂਡ ਹੈਗੀ ਹੈ ਤੇ ਇਨਫੋਰਮੇਸ਼ਨ ਸਾਡੇ ਕੋਲ 6 ਵਜੇ ਆਈ ਸੀ ਉਸ ਟਾਈਮ ਗੁਰਦੁਆਰਾ ਸਾਹਿਬ ਦੇ ਜਿਹੜੇ ਕਮੇਟੀ ਦੇ ਮੈਂਬਰਸ ਨੇ ਉਹ ਅੰਦਰ ਹੀ ਹੈਗੇ ਸੀ ਪਰ ਉਹਨਾਂ ਨੂੰ ਪਤਾ 6 ਵਜੇ ਤਕਰੀਬ ਲੱਗਿਆ ਸੀ ਕੱਲਾ ਹੀ ਸੀ ਕੋਈ ਹੋਰ ਵੀ ਸਭ ਆ ਕੱਲਾ ਹੀ ਹੈਗਾ ਸੀ ਅਜੇ ਤੱਕ ਦੀ ਪੁੱਛ ਗਈ ਸਿਚਾ ਕੱਲਾ ਹੀ ਹੈ ਤੇ ਸੀਸੀਟੀਵੀ ਕੈਮਰਾ ਦੇ ਮੁਤਾਬਿਕ ਵੀ ਆ ਕੱਲਾ ਹੀ ਸੀ ਇਹ ਤਾਂ ਉਹਨੇ ਮਾਰੀ ਸੀ ਇਹਨੇ ਤੇ ਸੀਸ਼ੇ ਤੋੜਨੇ ਉਹ ਹੁਣ ਸਾਰਾ ਹੁਣ ਅਸੀਂ ਵੈਰੀਫਾਈ ਕਰਨ ਰਿਹਾ ਹੁਣ ਤਫਤੀਸ਼ ਦਾ ਪਾਰਟ ਸਰ ਇਹ ਇੱਥੋਂ ਦਾ ਰਹਿਣ ਵਾਲਾ ਹੈ ਕੋਈ ਪਤਾ ਲੱਗ ਆ ਇੱਥੇ ਦਾ ਹੀ ਰਹਿਣ ਵਾਲਾ ਹੈ ਸ਼ਾਂਤਨਗਰ 150 ਰੋਡ ਇੱਥੇ ਝੁੱਗੀਆਂ ਦੇ ਵਿੱਚ ਰਹਿੰਦਾ ਹੈ ਸਰ ਇਸ ਤੋਂ ਪਹਿਲਾਂ ਕੋਈ ਆਇਆ ਸੀ ਸਾਹਮਣੇ ਪਲੇਜਾ ਤੋਂ ਕਰਕੇ ਕਿਤੇ ਹੋਵੇ ਨਹੀਂ ਵੀ ਇਹ ਤੇ ਪਹਿਲਾਂ ਦਾ ਕੋਈ ਮਾਮਲਾ ਦਰਜ ਹੈ ਨਹੀਂ ਤੇ ਇਹਦਾ ਪਹਿਲਾਂ ਦਾ ਰਿਪੋਰਟ ਕੋਈ ਹੈ ਨਹੀਂ ਐਪਰਿਸ ਕਮਨਸ ਨਹੀਂ ਉਹ ਸਾਰਾ ਹੁਣ ਅਸੀਂ ਐਨਾਲਿਸਿਸ ਕਰਨ ਰਏ ਆ ਜੇ ਇਹਦੀ ਪੁੱਛੀ ਇਸ ਤੋਂ ਪਤਾ ਲੱਗੂਗਾ ਇਹਦਾ ਅਸੀਂ ਮੈਡੀਕਲ ਵੀ ਕਰਾਵਾਂਗੇ ਤੇ ਸਾਰੀ ਇਹਦੀ ਜੋ ਕੰਡੀਸ਼ਨ ਹੈ ਉਹ ਅਸੀਂ ਵੈਰੀਫਾਈ ਕਰਾਂਗੇ ਤਾਰਾ ਜਿਹੜੀ ਲੱਗੀ ਤਰਹੀ ਕੋਈ ਗੈਟ ਕੀਤੀ ਚੱਗੀ ਅਗਰ ਕੁਝ ਇਸ ਵਿੱਚ ਨਿਕਲਦਾ ਇਹਦੇ ਵਿੱਚ ਤਾਰਾ ਹਾਂਜੀ ਇਹਦੇ ਵਿੱਚ 129 ਨੰਬਰ ਐਫ ਆਈ ਆਰ ਅਸੀਂ ਦਰਜ ਕੀਤੀ ਹੈ ਉਹਦੇ ਵਿੱਚ 298 3244 ਬੀ ਐਨ ਐਸ ਦੀ ਤਾਰਾ ਅਸੀਂ ਲਾਈਏ ਰਿਲੀਜੀਅਸ ਸੈਂਟੀਮੈਂਟ ਹਰਟ ਕਰਨ ਦੀ ਤੇ ਨਾਲ ਮਿਸਚੀਫ ਦੀ ਤਰ੍ਹਾਂ ਸੀ ਇਹਦੇ ਵਿੱਚ ਲਾਈ। ਪਰ ਪਹਿਲਾਂ ਵੀ ਅੰਦਰ ਇਹ ਸਭ ਪਹਿਲੀ ਵਾਰ ਹੋ ਰਿਹਾ ਸੀ। ਇਹ ਤੇ ਪਹਿਲਾਂ ਕੋਈ ਮਾਮਲਾ ਦਰਜ ਹੈ ਨਹੀਂ। ਆ ਪਹਿਲੀ ਐਫਆਈਆਰ ਹੈ। ਗੁਰਦੁਆਰਾ ਸਾਹਿਬ ਪਹਿਲਾਂ ਵਿਜਿਟ ਕਰਦੇ ਨੇ। ਹਾਂ ਜੀ ਆ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਰਹਿੰਦਾ ਹੈ ਤੇ ਵਿਦਿਨ 500 ਮੀਟਰ ਹੀ ਹੈਗੀ ਹੈ ਦੀ ਤੇ ਉੱਥੇ ਆ ਘੁੰਮਦਾ ਫਿਰਦਾ ਹੀ ਰਹਿੰਦਾ ਹੈ। ਸੁਬਾਹ ਇਸ ਤਰ੍ਹਾਂ ਸੁਬਾਹ ਕੱਲਾ ਚੱਲਦੀ ਸੀ ਈਵੀ ਹੋ ਸਕਦਾ ਦੇਣਾ ਕੋਈ ਸ਼ੋਰ-ਸ਼ੋਰ। ਵੀਨਬਾਉਂਡ ਹੋਣ ਇਸ ਕਰਨਾ ਦੇ ਪਿੱਛੇ। ਉਹ ਗੱਲ ਸਾਹਮਣੇ ਆਈ ਕਿਉਂਕਿ ਸੀਸੀਟੀਵੀ ਤਾਂ ਤੁਸੀਂ ਲਗਾਤਾਰੀ ਜਿਹੜੇ ਹੈਗਾ ਘੰਗਾ ਰਹ ਹਜੇ ਤੱਕ ਕਿਸੇ ਹੋਰ ਦੀ ਸ਼ਮੂਲੀਅਤ ਬਾਰੇ ਕੋਈ ਤੱਥ ਸਾਹਮਣੇ ਨਹੀਂ ਆਏ ਹਨ ਪਰ ਇਹਦੀ ਐਸੀ ਢੰਗਾਈ ਨਾਲ ਪੁੱਛਗਿੱਛ ਕਰਨ ਰਿਹਾ ਹੁਣ ਤੇ ਬਾਕੀ ਆ ਮੰਨਣ ਰਿਹਾ ਕਿ ਇਨਸੀਡੈਂਟ ਸਾਰਾ ਇਹ ਨਹੀਂ ਕੀਤਾ ਸੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਸਾਫ਼ ਆ ਰਹੀ ਹੈ ਤੇ ਹੋਰ ਕੋਈ ਦੀ ਸ਼ਮੂਲੀਅਤ ਹੋਣ ਬਾਰੇ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਸਰ ਇਸ ਤਰ੍ਹਾਂ ਤੇ ਨਹੀਂ ਜਿਸ ਤਰ੍ਹਾਂ ਆਪਣਾ ਜਨੇ ਇਟਾ ਰੋੜੇ ਬਾਰੇ ਇੱਥੇ ਗੁਰਦੁਆਰਾ ਦੀ ਸੇਵਾਦਾਨ ਨਾਲ ਕੋਈ ਗੱਲਬਾਤ ਹੋਈ ਹੋਵੇ ਕੋਈ ਫਿਰ ਉਸੇ ਕਰਕੇ ਨਾ ਕੰਪਨੀ ਉਹ ਸਾਰਾ ਅਸੀਂ ਹੁਣ ਵੈਰੀਫਾਈ ਕਰਨ ਰਿਹਾ ਉਹ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋ ਜਾਊਗਾ ਇਹ ਦੀ ਕੋਈ ਚੀਜ਼ ਨਹੀਂ ਸਰ ਜਿੱਦਾਂ ਤੁਸੀਂ ਕਹਿੰਦੇ ਕੰਮ ਕਰ ਰਹੇ ਦੱਸੋ ਤੁਸੀਂ ਸਹੀ ਪਿੰਟ ਕਰਦੇ ਹੋ ਉਸਨੇ ਪੇਂਟਿੰਗ ਦਾ ਕੰਮ ਕਰਦਾ ਨਾ ਹਾਂਜੀ ਹੁਣ ਵੀ ਆ ਪਿੰਟਰ ਦਾ ਹੀ ਕੰਮ ਕਰਨ ਰਿਹਾ ਇਹਦੇ ਕੱਪੜਿਆਂ ਤੇ ਵੀ ਪੇਂਟ ਚ ਲੱਗੇ ਹੋਏ ਆ ਵੀ ਪ੍ਰਿੰਟਿੰਗ ਦਾ ਕੰਮ ਹੀ ਕਰਦਾ ਹੈ ਜੇ ਕੋਈ ਦਾ ਕੰਮ ਤਾਂ ਸਰ ਰਾਤ ਨੂੰ 3 ਵਜੇ ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਦਿਨ ਦੇ ਟਾਈਮ 'ਚ ਕਰੇਗਾ ਤਾਂ ਫਿਰ ਨਾਲ ਦੇ ਨਾਲ ਫੜਿਆ ਜਾਊਗਾ ਉੱਥੇ ਕਿਉਂਕਿ ਪਬਲਿਕ ਕਾਫੀ ਆਂਦੀ ਹੈ ਸੰਗਤਾਂ ਵੀ ਆਂਦੀ ਹੈ ਉਹਦੇ ਕਰਕੇ ਇਹਨੇ ਰਾਤ ਦਾ ਟਾਈਮ ਚੂਜ਼ ਕੀਤਾ ਸਾਰੇ ਉਹ ਰੈਦਰ ਸੀ ਕੀ ਕੋਈ ਮੋਟਰਸਾਈਕਲ ਆ ਪੈਦਲ ਹੀ ਸੀ ਪੈਦਲ ਸਰ ਇਹ ਵੀ ਇਰੀਆ ਵਿੱਚ ਸਾਰੇ ਜੱਜ ਸਾਹਿਬਾਨ ਸਾਰੇ ਅਫਸਰ ਸਾਹਿਬਾਨ ਵੱਡੇ ਰਹਿੰਦੇ ਨੇ ਲੇਕਿਨ ਐਸੀਲੀ ਦੇ ਵਿੱਚ ਘਟਨਾਵਾਂ ਬਹੁਤ ਹੁੰਦੀਆਂ ਕੀ ਕਾਰਨ ਨੇ ਜੀ ਰਾਤ ਨੂੰ ਕਿਸੇ ਅਜਿਹੀ ਅਗਸਤ ਨਹੀਂ ਕਰਦੀ ਜਾਂ ਕੋਈ ਹੋਰ ਰਾਤ ਨੂੰ ਵੀ ਸਰ ਸਾਡੀ ਪੂਰੀ ਅਲਰਟ ਹੈਗੀ ਜੀ ਇਸ ਏਰੀਆ ਦੇ ਵਿੱਚ ਤੇ ਪਹਿਲਾਂ ਵੀ ਇੱਕ ਚੋਰਾਂ ਦਾ ਗੈਂਗ ਫੜਿਆ ਸੀ ਐਸਐਸਓ ਸਾਹਿਬ ਨੇ ਸਿਵਲ ਲਾਈਨ ਵਾਲਿਆਂ ਨੇ ਹੋਰ ਕਾਫੀ ਚੋਰੀਆਂ ਉਹ ਤੋਂ ਟ੍ਰੇਸ ਹੋਈ ਹੈ ਤੇ ਹੋਰ ਵੀ ਜੇ ਕੋਈ ਇਸ਼ੂ ਹੈਗੇ ਤਾਂ ਅਸੀਂ ਉਹਨੂੰ ਸਪੈਸੀਫਿਕਲੀ ਸੋਲਵ ਕਰ ਲੇਨੇ ਆ ਬਾਕੀ ਪੀਸੀਆਰ ਸਾਡੀ ਪੂਰੀ ਐਕਟਿਵ ਹੈਗੀ ਆ ਰੱਬ ਦੇ ਨਾਮ ਤੇ ਤੇ ਜਿੱਦਕਿ ਤੁਹਾਨੂੰ ਖਬਰ ਕਿੰਨੇ ਵੇਲੇ ਮਿਲੀ ਸੀ ਦਿੱਕਤ ਦੋ ਤੋਂ ਬਾਅਦ ਨਾ ਮੋਰਨਿੰਗ 6 ਵਜੇ ਦੇ ਅਰਾਊਂਡ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਉਸ ਟਾਈਮ ਸਾਡੀ ਫੋਰਸ ਜਿਹੜੀ ਹੈ ਉਹ ਕਾਸੋ ਆਪਰੇਸ਼ਨ ਦਿੱਲੀ ਰੈਡੀ ਸੀ ਤੋ ਬਿਆਨੇ ਬਸਤੀ ਦੇ ਵਿੱਚ ਆਜ ਮੋਰਨਿੰਗ ਕਾਸੋ ਆਪਰੇਸ਼ਨ ਕਰਨ ਦੇ ਸੀ ਡੀਐਸਪੀ ਸਿਟੀ 2 ਸਾਹਿਬ ਤੇ ਐਸਐਚਓ ਸਾਹਿਬ ਸਾਰੇ ਉੱਥੇ ਹੈਗੇ ਸੀ ਤੇ ਨਾਲ ਦੀ ਨਾਲ ਹੀ ਇਹ ਮੌਕੇ ਤੇ ਪਹੁੰਚ ਗਏ ਸੀ ਕਿੰਨੇ ਘੰਟੇ ਬਾਅਦ ਅਸੀਂ ਕਰ ਲਿਆ ਸੀ ਗ੍ਰਿਫਤਾਰ 2-3 ਘੰਟਿਆਂ ਬਾਅਦ ਸੀਸੀਟੀਵੀ ਕੈਮਰਾ ਤੋਂ ਸਾਨੂੰ ਇਹਦੀ ਪਛਾਣ ਹੋ ਗਈ ਸੀ ਫਿਰ ਇਹਦੇ ਵੱਖਰੀ ਵੱਖਰੀ ਲੋਕੇਸ਼ਨਾਂ ਤੇ ਅਸੀਂ ਰੇਡ ਕੀਤੀ ਤੇ ਹੁਣ ਥੋੜੇ ਟਾਈਮ ਪਹਿਲਾਂ ਇਹਨੂੰ ਫੜ ਲਿਆ ਸੀ ਸਰ ਜਸਤਰਾ ਇਹ ਧਰਮ ਨਾਲ ਜੁੜਿਆ ਹਮਤਾਲਾ ਪਿਛਲੇ ਦਿਨੀ ਵੀ ਤਾਂ ਰੋਹਿੰਦਿਆ ਤਰਕਾਸ ਦੇ ਕੇ ਗਏ ਹੈ ਸੋਸ਼ਲ ਮੀਡੀਆ ਉੱਪਰ ਬਟਿੰਡੇ ਦੇ ਇੱਕ ਪੇੜ ਦੇ ਉੱਪਰ ਕਾਫੀ ਸਿਕਰਬਲ ਇਤਲਾਫ ਹੋਦਾ ਹੈ ਉਸ ਤੋਂ ਵੀ ਕਾਰਵਾਈ ਕੀਤੀ ਗਈ ਹੈ ਉਹ ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ ਉਹਦੀ ਅਸੀਂ ਇਨਕੁਆਇਰੀ ਕਰਨ ਰਿਹਾ ਤੇ ਉਹਦੇ ਵਿੱਚ ਵੀ ਜੇ ਕਿਸੇ ਦਾ ਕੋਈ ਰੋਲ ਸਾਹਮਣੇ ਆਇਆ ਕੋਈ ਕਾਗਨੀਜ਼ੇਬਲ ਅਫੈਂਸ ਹੋਇਆ ਤਾਂ ਅਸੀਂ ਜ਼ਰੂਰ ਉਹਦੇ ਕਾਰਵਾਈ ਕਰਾਂਗੇ ਉਹ ਜਿਹੜਾ ਫੋਟੋ ਮੈ ਜਗਣਾ ਉਹ ਐਡਿਟ ਕਰਕੇ ਨਹੀਂ ਆਏਗੇ ਤੇ 30 ਸਤਾਵਲੀ ਵੀ ਲਿਖੀਏ ਸਖਤ ਕਰਨ। ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ ਉਹ ਜਿਹੜੇ ਅਫਸਰ ਇਨਕੁਆਇਰੀ ਕਰਦੇ ਪਏ ਆ ਮੈਂ ਉਹਨਾਂ ਤੋਂ ਚੈੱਕ ਕਰ ਲੈਂਦੇ ਹਾਂ। ਹੁਣ ਪੂਰਾ ਮਾਮਲਾ ਮੇਰੇ ਧਿਆਨ ਚ ਹੈ ਨਹੀਂ। ਸਰ ਬੰਦਾ ਨੂੰ ਘਰੇ ਫੜਿਆ ਗਿਆ ਕਿ ਕੋਈ ਹੋਰ ਬਾਤ ਆ بارش ਆ ਘਰੋਂ ਪੱਜੇ ਹੋਏ ਸੀ ਪਰ ਸਿਵਲ ਲਾਈਨ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਚੋਂ ਹੀ ਆ ਫੜਿਆ ਗਿਆ। ਨਹੀਂ ਬਾਕੀ ਇਹ ਸਪੀਸੀ ਰਾਹੀਂ ਅਸੀਂ ਆਹੀ ਮੈਸੇਜ ਦੇਣਾ ਚਾਹੁੰਦੇ ਆ ਕਿ ਕੋਈ ਵੀ ਰੂਮਰਸ ਤੇ ਧਿਆਨ ਨਾ ਦਿੱਤਾ ਜਾਏ। ਤੇ ਬਠਿੰਡਾ ਪੁਲਿਸ 24/7 ਲੋ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਤੇ ਸਮਾਜ ਦੇ ਮਾੜੇ ਅੰਸ਼ਰਾਂ ਤੇ ਕਾਰਵਾਈ ਕਰਨ ਲਈ ਕਮਿਟਿਡ ਹੈਗੀ ਹੈ ਤੇ ਰੂਮਰਸ ਕਿਸੇ ਵੀ ਤਰ੍ਹਾਂ ਦੇ ਨਾ ਫੈਲਾਏ ਜਾਣ ਤੇ ਦੋਸ਼ੀ ਜਿਹੜਾ ਹੈ ਉਹ ਅਸੀਂ ਫੜ ਲਿਆ ਹੈ ਅੱਗੇ ਦੀ ਤਫਤੀਸ਼ ਜਰੀ ਹੁੰਦਾ ਹੈ